ਜੀ। ਵਰਕ ਕਰਾਉਣ ਲਈ ਬਹੁਤ ਜ਼ਿਆਦਾ ਵਧੀਆ ਕੱਪੜਾ ਹੈ ਜੀ ਐਸਕੇ ਬ੍ਰਾਂਡ ਦਾ। ਲਓ ਜੀ, ਕਲਰ ਚਾਰਟ ਚੈੱਕ ਕਰ ਲਓ, ਪਿਓਰ ਕ੍ਰਸ਼ ਫੈਬਰਿਕ ਦੇ ਵਿੱਚ ਹੈ ਜੀ। ਖੀਨ ਖਾਬ ਵੀ ਨਾਲ ਆਊਗਾ ਇਹਦੇ ਵਿੱਚ, ਪਿਓਰ ਕ੍ਰਸ਼ ਦੇ ਉੱਪਰ ਖੀਨ ਖਾਬ, ਐਸਕੇ ਬ੍ਰਾਂਡ ਦਾ ਲਗਜ਼ਰੀ ਕੱਪੜਾ ਜੀ। ਜਿਨ੍ਹਾਂ ਨੇ ਵਰਕ ਵਾਲਾ ਸੂਟ ਰੈਡੀ ਕਰਵਾਉਣੇ ਨੇ, ਬਹੁਤ ਜ਼ਿਆਦਾ ਵਧੀਆ ਕੱਪੜਾ ਜੀ। ਚਾਰ ਕਲਰ ਨੇ, ਬਹੁਤ ਜ਼ਿਆਦਾ ਸੋਹਣਾ ਲਗਜ਼ਰੀ ਕੱਪੜਾ ਜੀ। ਸਾਡੇ ਕੋਲ ਇੰਨੀ ਸੋਹਣੀ ਸੇਲ ਹੋ ਰਹੀ ਹੈ ਕੱਪੜੇ ਦੀ, ਆਪਾਂ ਅੱਜ ਵੀਡੀਓ ਤਾਂ ਹੀ ਪਾਈ ਹੈ ਜੀ। ਸਾਡੇ ਕੋਲ ਸ਼ਾਪ ਤੇ ਆਉਣ ਸਾਰ ਖਤਮ ਹੋ ਜਾਂਦਾ ਇਹ। ਐਸਕੇ ਬ੍ਰਾਂਡ ਦਾ ਬਹੁਤ ਜ਼ਿਆਦਾ ਵਧੀਆ, ਮਤਲਬ ਸੁਪਰ ਹਿੱਟ ਸੇਲ ਹੋਣ ਵਾਲਾ ਕੱਪੜਾ ਇਹ। ਲਓ ਜੀ, ਐਸਕੇ ਬ੍ਰਾਂਡ ਦਾ ਕ੍ਰਸ਼ ਦੇ ਵਿੱਚ ਹੈ ਜੀ, ਪਿਓਰ ਕ੍ਰਸ਼ ਨਾਲੇ ਪਿਓਰ 35 ਗ੍ਰਾਮ ਕ੍ਰਸ਼ ਹੈ। ਬੇਸ ਚੈੱਕ ਕਰ ਲਓ ਜੀ, ਬਹੁਤ ਜ਼ਿਆਦਾ ਵਧੀਆ ਕੱਪੜਾ ਹੈ, ਪਿਓਰ 35 ਗ੍ਰਾਮ ਕ੍ਰਸ਼ ਵਿੱਚ ਖੀਨ ਖਾਬ ਆਊਗਾ ਜੀ। ਔਰ ਕਲਰ ਚਾਰਟ ਚੈੱਕ ਕਰ ਲਓ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ, ਇੰਗਲਿਸ਼ ਕਲਰ ਨੇ, ਚਾਰ ਚਾਰ ਕਲਰ ਨੇ, ਦੋ ਡਿਜ਼ਾਈਨ ਨੇ ਜੀ। ਜਲਦੀ ਜਲਦੀ ਆਰਡਰ ਪਲੇਸ ਕਰ ਲਓ। ਪ੍ਰਾਈਸ ਨਾਰਮਲ, ਜਮਾ ਨਾਰਮਲ ਪ੍ਰਾਈਸ ਹੈ ਜੀ। ਜਿੰਨਾ ਪ੍ਰਾਈਸ ਪੁੱਛਣਾ ਹੈ, ਸਾਨੂੰ WhatsApp ਤੇ ਆਰਡਰ ਪੁੱਛੀ ਚੱਲਿਓ ਜੀ। WhatsApp ਤੇ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਪੁੱਛ ਸਕਦੇ ਹੋ ਜੀ। ਐਸਕੇ ਬ੍ਰਾਂਡ ਦਾ ਖੀਨ ਖਾਬ ਦੇ ਵਿੱਚ ਹੈ ਜੀ, ਬਹੁਤ ਜ਼ਿਆਦਾ ਵਧੀਆ ਪਿਓਰ ਕ੍ਰਸ਼ ਫੈਬਰਿਕ ਹੈ, ਬਹੁਤ ਵਧੀਆ ਫੈਬਰਿਕ ਹੈ ਜੀ ਇਹ ਐਸਕੇ ਬ੍ਰਾਂਡ ਦਾ। ਜਲਦੀ ਜਲਦੀ ਆਰਡਰ ਪਲੇਸ ਕਰ ਲਓ। ਜਿਨ੍ਹਾਂ ਨੇ ਪੂਰਾ ਹੈਵੀ ਸੂਟ ਰੈਡੀ ਕਰਵਾਉਣਾ ਨਾ ਜੀ, ਉਹਦੇ ਲਈ ਕੱਪੜਾ ਬਹੁਤ ਵਧੀਆ, ਬੈਸਟ ਕੱਪੜਾ ਹੈ ਜੀ ਇਹ। ਔਰ ਬ੍ਰਾਂਡ ਤੁਹਾਨੂੰ ਪਤਾ ਐਸਕੇ ਬ੍ਰਾਂਡ ਦਾ ਕੱਪੜਾ ਆਪਾਂ ਸਾਰਾ ਰੱਖਦੇ ਆ ਪਲੇਨ ਦੇ ਵਿੱਚ। ਜਿਹੜਾ ਆਪਾਂ ਨਵਾਂ ਕੱਪੜਾ ਸਾਰਾ ਲਾਂਚ ਕੀਤਾ ਹੈ, ਸਾਰਾ ਐਸਕੇ ਬ੍ਰਾਂਡ ਦਾ ਰੱਖਣਾ ਹੈ ਜੀ, ਕਿਉਂਕਿ ਐਸਕੇ ਬ੍ਰਾਂਡ ਸਭ ਤੋਂ ਵਧੀਆ ਬ੍ਰਾਂਡ ਹੈ, ਜਿਹਦਾ ਬ੍ਰਾਂਡ ਦਾ ਨਾਮ ਲੈਣ ਦੀ ਲੋੜ ਨਹੀਂ, ਇੰਨਾ ਵਧੀਆ ਕੱਪੜਾ ਬਣਾਉਂਦਾ ਜੀ ਇਹ। ਐਸਕੇ ਬ੍ਰਾਂਡ ਸਭ ਤੋਂ ਲਗਜ਼ਰੀ ਕੱਪੜਾ ਬਣਾਉਣ 'ਚ ਸਭ ਤੋਂ ਸੁਪਰ ਹਿੱਟ ਕੱਪੜਾ ਬਣਾਉਂਦਾ ਜੀ ਐਸਕੇ ਬ੍ਰਾਂਡ। ਜਲਦੀ ਜਲਦੀ ਆਰਡਰ ਪਲੇਸ ਕਰੀ ਚਲੋ, ਸਕਰੀਨਸ਼ਾਟ ਲਈ ਚਲੋ, ਪ੍ਰਾਈਸ ਸਾਨੂੰ WhatsApp ਤੇ ਪੁੱਛੀ ਚਲੋ ਜੀ।